ਭਾਰਤੀ ਰੇਲਵੇ ਅੱਜ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਰੇਲ ਨੈਟਵਰਕ ਹੈ, ਪਰ ਭਾਰਤ ਵਿੱਚ ਰੇਲਵੇ ਦਾ ਇਤਿਹਾਸ ਅੰਗਰੇਜ਼ਾਂ ਦੇ ਸਮੇਂ ਤੋਂ ਹੀ ਹੈ। ਕੀ ਤੁਹਾਨੂੰ ਪਤਾ ਹੈ ਕਿ ਪਹਿਲਾਂ ਸਿਗਨਲਾਂ ਲਈ ਕਿਸ ਚੀਜ਼ ਦੀ ਵਰਤੋਂ ਹੁੰਦੀ ਸੀ? ਅੱਜ ਅਸੀਂ ਤੁਹਾਨੂੰ ਰੇਲ ਗੱਡੀ ਬਾਰੇ ਦੱਸਾਂਗੇ। ਜਦੋਂ ਤੁਸੀਂ ਰੇਲ ਗੱਡੀ ਵਿੱਚ ਸਫ਼ਰ ਕਰਦੇ ਹੋ ਤਾਂ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਸਿਗਨਲ ਲਾਲ ਹੁੰਦਾ ਹੈ ਤਾਂ ਰੇਲ ਗੱਡੀ ਰੁਕ ਜਾਂਦੀ ਹੈ, ਜਦੋਂ ਕਿ ਸਿਗਨਲ ਹਰਾ ਹੁੰਦਾ ਹੈ ਤਾਂ ਰੇਲ ਗੱਡੀ ਚੱਲਣ ਲੱਗ ਪੈਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਕਈ ਸਾਲ ਪਹਿਲਾਂ ਜਦੋਂ ਬਿਜਲੀ ਦੇ ਸਿਗਨਲ ਨਹੀਂ ਹੁੰਦੇ ਸਨ ਤਾਂ ਰੇਲ ਗੱਡੀਆਂ ਆਖਰ ਕਿਵੇਂ ਰੁਕਦੀਆਂ ਸਨ? ਕਿਵੇਂ ਉਹਨਾਂ ਨੂੰ ਪਤਾ ਚੱਲਦਾ ਸੀ ਕਿ ਹੁਣ ਰੇਲ ਗੱਡੀ ਰੁਕੇਗੀ ਜਾਂ ਫਿਰ ਕਹਿ ਲਓ ਚੱਲੇਗੀ? ਅੱਜ ਭਾਰਤ ਵਿੱਚ ਰੇਲਵੇ ਮੰਤਰਾਲਾ ਕਾਰਜ ਖੇਤਰ ਤੋਂ ਲੈ ਕੇ ਕਰਮਚਾਰੀਆਂ ਦੇ ਪੱਧਰ ਦੇ ਮਾਮਲੇ ਵਿੱਚ ਸਭ ਤੋਂ ਵੱਡਾ ਮੰਤਰਾਲਾ ਹੈ। ਪਰ ਕੀ ਤੁਸੀਂ ਜਾਣਦੇ ਹੋ, ਜਦੋਂ ਭਾਰਤ ਵਿੱਚ ਰੇਲ ਗੱਡੀਆਂ ਸ਼ੁਰੂ ਹੋਈਆਂ ਸਨ ਤਾਂ ਰੇਲਵੇ ਸਿਸਟਮ ਕਿਵੇਂ ਕੰਮ ਕਰਦਾ ਸੀ? ਤੁਹਾਡੇ ਵਿੱਚੋਂ ਕੁਝ ਲੋਕਾਂ ਨੇ ਇਸ ਬਾਰੇ ਕਿਤਾਬਾਂ ਵਿੱਚ ਪੜ੍ਹਿਆ ਹੋਵੇਗਾ ਤੇ ਕੁਝ ਨੇ ਕੋਲੇ ਨਾਲ ਚੱਲਣ ਵਾਲਾ ਰੇਲਵੇ ਇੰਜਨ ਵੀ ਦੇਖਿਆ ਹੋਵੇਗਾ। ਪਹਿਲੇ ਸਮੇਂ ਵਿੱਚ ਭਾਰਤੀ ਰੇਲਵੇ ਵਿੱਚ ਕੋਲੇ ਨਾਲ ਚੱਲਣ ਵਾਲੇ ਇੰਜਣ ਵਰਤੇ ਜਾਂਦੇ ਸਨ। ਉਸ ਸਮੇਂ ਬਿਜਲੀ ਨਹੀਂ ਹੁੰਦੀ ਸੀ। ਪਰ ਕੀ ਤੁਸੀਂ ਕਦੇ ਸੋਚਿਆ ਕਿ ਜਦੋਂ ਰੇਲਵੇ ਵਿੱਚ ਬਿਜਲੀ ਦੀ ਵਰਤੋਂ ਨਹੀਂ ਹੁੰਦੀ ਸੀ ਤਾਂ ਰੇਲ ਗੱਡੀਆਂ ਨੂੰ ਲਾਲ ਅਤੇ ਹਰੇ ਸਿਗਨਲ ਕਿਵੇਂ ਮਿਲਦੇ ਸਨ? ਅੱਜ ਅਸੀਂ ਤੁਹਾਨੂੰ ਉਸੇ ਪੁਰਾਣੀ ਤਕਨੀਕ ਬਾਰੇ ਦੱਸਾਂਗੇ। ਦੱਸ ਦਈਏ, ਪਹਿਲੇ ਸਮੇਂ ਵਿੱਚ ਸਿਗਨਲ ਦੇਣ ਲਈ ਹੱਥ ਨਾਲ ਚਲਾਏ ਜਾਣ ਵਾਲੇ ਝੰਡੇ ਅਤੇ ਰਾਤ ਵੇਲੇ ਲਾਲਟੈਨ ਦੀ ਵਰਤੋਂ ਹੁੰਦੀ ਸੀ। ਇਹ ਲਾਲਟੈਨ ਮਿੱਟੀ ਦੇ ਤੇਲ ਨਾਲ ਬਲਦੀ ਸੀ ਤੇ ਦੂਰੋਂ ਹੀ ਨਜ਼ਰ ਆਉਂਦੀ ਸੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਸਾਰੀਆਂ ਚੀਜ਼ਾਂ ਹੁਣ ਕਿੱਥੇ ਦਿਖਾਈ ਦੇਣਗੀਆਂ। ਤੁਹਾਨੂੰ ਦੱਸ ਦਈਏ ਕਿ ਇੰਡੀਅਨ ਰੇਲਵੇ ਮਿਊਜ਼ੀਅਮ ਅਜੇ ਵੀ ਰਾਜਧਾਨੀ ਦਿੱਲੀ ਸਮੇਤ ਕਈ ਹੋਰ ਥਾਵਾਂ ਤੇ ਮੌਜੂਦ ਹੈ, ਜਿੱਥੇ ਰੇਲਵੇ ਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਰੱਖੀਆਂ ਜਾਂਦੀਆਂ ਨੇ। ਤਾਂ ਫਿਰ ਤੁਹਾਨੂੰ ਪਤਾ ਲੱਗਿਆ ਕਿ ਪਹਿਲੇ ਸਮਿਆਂ ਵਿੱਚ ਸਿਗਨਲ ਦੇਣ ਲਈ ਹੱਥ ਅਤੇ ਝੰਡੇ ਤੇ ਰਾਤ ਵੇਲੇ ਲਾਲਟੈਨ ਦੀ ਵਰਤੋਂ ਹੁੰਦੀ ਸੀ। ਦੱਸ ਦਈਏ, ਇਹ ਲਾਲਟੈਨ ਮਿੱਟੀ ਦੇ ਤੇਲ ਨਾਲ ਬਲਦੀ ਸੀ ਤੇ ਦੂਰ ਤੋਂ ਹੀ ਨਜ਼ਰ ਆਉਂਦੀ ਸੀ। ਪਰ ਹੁਣ ਸਮਾਂ ਬਦਲ ਗਿਆ ਹੈ ਤੇ ਹੁਣ ਬਿਜਲੀ ਦੀ ਵਰਤੋਂ ਹੋਣ ਲੱਗੀ ਹੈ। ਇਸ ਲਈ ਹੁਣ ਲਾਲਟੈਨ ਦੀ ਜਗ੍ਹਾ ਸਿਗਨਲ ਦਿਖਦੇ ਨੇ, ਯਾਨੀ ਕਿ ਲਾਲ ਬੱਤੀ ਤੇ ਹਰੀ ਬੱਤੀ ਨਜ਼ਰ ਆਉਂਦੀ ਹੈ, ਜਿਸ ਨਾਲ ਟ੍ਰੇਨ ਰੁਕਦੀ ਤੇ ਚੱਲਦੀ ਹੈ। ਪਹਿਲੇ ਸਮੇਂ ਵਿੱਚ ਤਾਂ ਭਾਰਤੀ ਰੇਲਵੇ ਵਿੱਚ ਕੋਲੇ ਨਾਲ ਚੱਲਣ ਵਾਲੇ ਇੰਜਣ ਵਰਤੇ ਜਾਂਦੇ ਸਨ, ਪਰ ਉਸ ਸਮੇਂ ਬਿਜਲੀ ਨਹੀਂ ਸੀ, ਇਸ ਲਈ ਕੋਲੇ ਦੀ ਵਰਤੋਂ ਹੁੰਦੀ ਸੀ ਤੇ ਹੁਣ ਬਿਜਲੀ ਸਿਸਟਮ ਹੈ ਤੇ ਹੁਣ ਸਭ ਕੁਝ ਡਿਵੈਲਪਮੈਂਟ ਹੋ ਗਿਆ ਹੈ।